ਮਿਲਵਾਉਂਦੇ ਹਾਂ ਇੱਕ ਅਜਿਹੇ ਇਨਸਾਨ ਦੇ ਨਾਲ ਜੋ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਇੱਕ ਟਾਈਮ ਤੇ ਖਾਂਦਾ ਹੈ ਸੱਠ ਸੱਠ ਰੋਟੀਆਂ ਤੇ ਬਾਲਟੀ ਭਰ ਪਾਣੀ। ਕੋਈ ਕਹਿੰਦਾ ਹੈ ਭੁੱਖੜ, ਕੋਈ ਕਹਿ ਦਿੰਦਾ ਹੈ ਹਬਸ਼ੀ, ਕੋਈ ਕਹਿੰਦਾ ਹੈ ਕਿ ਕੋਈ ਰੱਬੀ ਰੂਹ ਹੈ, ਕੋਈ ਕਹਿੰਦਾ ਹੈ ਕੁਦਰਤ ਦਾ ਕ੍ਰਿਸ਼ਮਾ ਹੈ। ਪਰ ਆਖਿਰਕਾਰ ਇਹ ਇਨਸਾਨ ਆਪਣਾ ਢਿੱਡ ਕਿਵੇਂ ਭਰਦਾ ਹੈ, ਆਪਣੀ ਭੁੱਖ ਕਿਵੇਂ ਮਿਟਾਉਂਦਾ ਹੈ, ਇਸ ਗੱਲਬਾਤ ਤੋਂ ਤੁਸੀਂ ਬਾਖੂਬੀ ਦੇ ਨਾਲ ਅੰਦਾਜ਼ਾ ਲਗਾ ਲੋਗੇ। ਕਹਿੰਦੇ ਨੇ ਕਹਾਵਤ ਦੇ ਵਿੱਚ ਕਿ ਟੇਡਾ ਕੇ ਟੋਆ, ਪਰ ਇਸ ਬੰਦੇ ਦਾ ਢਿੱਡ ਟੋਏ ਦੇ ਸਮਾਨ ਹੈ। ਇੱਕ ਟਾਈਮ ਤੇ ਸੱਠ ਰੋਟੀਆਂ ਖਾ ਲੈਂਦੇ ਹੋ ਜਾਂ ਜ਼ਿਆਦਾ ਵੀ ਖਾ ਲੈਂਦੇ ਹੋ?
ਖਾ ਲਈਦਾ ਜਿੰਨੀ ਮਿਲ ਜਾਵੇ ਖਾ ਲਈ।
ਤੇ ਮੁਸ਼ਕਿਲ ਨਹੀਂ ਹੁੰਦੀ ਇੰਨੀਆਂ ਰੋਟੀਆਂ ਦਾ ਪ੍ਰਬੰਧ ਕਰਨਾ ਆਪਣੇ ਲਈ?
ਉਹ ਇਦਾਂ ਹੀ ਆ, ਜਿੰਨੀ ਮਿਲ ਜਾਵੇ ਖਾ ਲਈਦੀ ਆ।
ਹੂੰ।
ਜਦ ਕਿਤੇ ਖੁੱਲਾ ਲੰਗਰ ਹੋਵੇ ਫਿਰ ਅੱਜ ਨਹੀਂ ਮਿਲ ਜਾਂਦਾ।
ਤਾਂ ਆਪਣੀ ਰੋਟੀ ਦਾ ਪ੍ਰਬੰਧ ਕਰਦੇ ਹੋ?
ਬਸ ਏਦਾਂ ਹੀ ਗੁਰੂ ਘਰ ਜਾਈਦਾ ਸਾਰੇ।
ਤੁਸੀਂ ਵੀ ਕਾਫੀ ਟਾਈਮ ਤੋਂ ਦੇਖਦੇ ਆਏ ਹੋ।
ਹਾਂਜੀ, ਅਸੀਂ ਤਾਂ ਛੋਟੇ ਛੋਟੇ ਸੀ ਜਦੋਂ ਦੇ ਇੱਥੇ ਆਵੇ, ਏਦਾਂ ਦੇ ਹੀ ਆ।
ਸਾਈਕਲ ਤੇ ਇੰਜ ਸਫ਼ਰ ਕਰਦੇ ਹੋ?
ਬਸ ਸਾਈਕਲ ਤੇ ਆਉਣਾ ਨਹੀਂ।
ਐਦਾਂ ਦਾ ਕੋਈ ਸ਼ਖਸ ਤੁਸੀਂ ਕਦੇ ਆਪਣੇ ਆਲੇ ਦੁਆਲੇ ਦੇਖਿਆ ਸੀ ਕਦੇ?
ਪਹਿਲਾ ਬੰਦਾ ਹੀ ਆਇਆ ਇਹ।
ਕਹਿੰਦੇ ਜਲੇਬੀਆਂ ਭਰ ਥਾਲ ਵੀ ਖਾ ਲੈਂਦੇ ਆ।
ਪੂਰਾ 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 ਥਾਲ ਏਦਾਂ ਚੀਚੀ ਬੰਨ ਕੇ ਖਾ ਜਾਂਦੇ ਆ।
ਬਹਾਦਰ ਜੀ, ਹੋਰ ਵੀ ਤੁਹਾਨੂੰ ਮਦਦ ਦੀ ਲੋੜ ਆ?
ਕਹਿੰਦੇ ਵੱਧ ਤੋਂ ਵੱਧ ਤੁਹਾਡੀ ਹੈਲਪ ਕਰਾਵਾਂਗੇ, ਕੋਈ ਹੈਲਪ ਨਹੀਂ ਕਰਾਈ ਉਹਨੇ। ਆਪਣਾ ਬਾਥਰੂਮ ਕੱਢ ਕੇ ਅਗਲੇ ਚਲੇ ਗਏ।
ਪੈਸਾ ਕੀ ਕਰਨਾ ਵਾ ਤੁਸੀਂ ਰੋਟੀ ਦੇ ਲਈ?
ਪੈਸੇ ਦੀ ਤਾਂ ਲੋੜ ਹਰ ਇੱਕ ਬੰਦੇ ਨੂੰ।
ਤੁਹਾਨੂੰ ਕਿਸੇ ਨੇ ਕੋਈ ਮੁਕਾਬਲੇ ਦੇ ਵਿੱਚ ਨਹੀਂ ਲੈ ਕੇ ਗਿਆ ਕਿ ਇੱਥੇ ਲੱਖਾਂ ਰੁਪਏ ਮਿਲਦੇ ਆ?
ਦਿੱਲੀ ਕਹਿੰਦੇ ਸੀ ਅਜੇ ਗਏ ਨਹੀਂ। ਅੱਧੇ ਪੈਸੇ ਮੰਗਦੇ ਆ ਪੰਜਾਹ ਹਜ਼ਾਰ ਦਿੱਲੀ ਜਿਹੜੇ ਲਿਜਾਂਦੇ।
ਲੱਗਦਾ ਜੇ ਮੈਂ ਕੰਮ ਕਰਕੇ ਇੰਨੀ ਰੋਟੀ ਇੰਨੀ ਸਬਜ਼ੀ ਖਾਣੀ ਹੁੰਦੀ ਤਾਂ ਥੋੜਾ ਮੁਸ਼ਕਲ ਹੋ ਜਾਂਦਾ।
ਇਹ ਕੰਮ ਤਾਂ ਨਹੀਂ ਕਰਦਾ, ਗੁਰੂ ਘਰ ਦੇ ਮਹਾਰਾਜ ਦੀ ਦਇਆ ਤੇ ਮਿਲ ਜਾਂਦੀ।
ਹੈਰਾਨ ਹੁੰਦੇ ਹੋ ਦੇਖ ਕੇ?
ਬਿਲਕੁਲ ਜੀ, ਹੈਰਾਨ ਵੀ ਹੁੰਦੇ ਆ ਤੇ ਵੈਸੇ ਠੀਕ ਹੈ, ਪਰਮਾਤਮਾ ਦੀ ਕੋਈ ਦੇਣ ਹੁੰਦੀ ਆ। ਹੁਣ ਜਿੱਥੇ ਜਿੱਥੇ ਜਾਂਦੇ ਨੇ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇੱਥੇ ਲੰਗਰ ਆ।
ਅ, ਇਹ ਰੋਜ਼ ਹੀ ਮਤਲਬ ਆਉਂਦੇ ਨੇ ਗੁ- ਅ, ਗੁਰੂ ਘਰ ਜਾਂ ਕਿਤੇ ਪਵਿੱਤਰ ਜਗ੍ਹਾ ਤੇ ਆ ਕੇ ਰੋਟੀ ਖਾਂਦੇ ਨੇ?
ਮਤਲਬ ਜਿੱਥੇ ਵੀ ਹੁੰਦਾ ਨਾ ਇਹਨਾਂ ਦਾ ਪ੍ਰੋਗਰਾਮ ਕੋਈ ਵੀ, ਉੱਥੇ ਆਉਂਦੇ ਹੀ ਆਉਂਦੇ ਹੈ। ਡੇਲੀ ਜਿੱਥੇ ਮਤਲਬ ਜਿੱਥੇ ਮਰਜ਼ੀ ਪ੍ਰੋਗਰਾਮ ਹੋਵੇ ਉੱਥੇ ਇਹਨਾਂ ਨੇ ਆਣਾ ਹੀ ਆਣਾ। ਸੱਠ ਰੋਟੀਆਂ ਖਾਣੀਆਂ ਆ, ਸਬਜ਼ੀ ਨਾਲ ਜਿੰਨੀ ਮਰਜ਼ੀ ਪਾ ਦੋ ਖਾ ਲੈਣੀ ਇਹਨਾਂ।
ਘਰ ਦੇ ਵਿੱਚ ਤੁਸੀਂ ਇਕੱਲੇ ਰਹਿੰਦੇ ਹੋ?
ਹਾਂਜੀ।
ਕੋਈ ਘਰ ਦਾ ਪਰਿਵਾਰਕ ਮੈਂਬਰ ਵੀ ਹੈ?
ਭਰਾ ਆ ਇੱਕ, ਉੱਧਰ ਰਹਿੰਦੇ ਆ।
ਭਰਾ ਵਾ, ਤੁਹਾਡੇ ਮਾਤਾ ਪਿਤਾ?
ਉਹ ਡੈਥ ਹੋ ਗਈ ਸੀ ਮੰਮੀ ਡੈਡੀ ਦੀ, ਹੈ ਨਹੀਂ।
ਤੇ ਤੁਹਾਡਾ ਵਿਆਹ ਵੀ ਹੋਇਆ ਵਾ?
ਨਹੀਂ, ਵਿਆਹ ਨਹੀਂ ਹੋਇਆ।
ਵਿਆਹ ਕਿਉਂ ਨਹੀਂ ਕਰਾਇਆ?
ਹੋਇਆ ਨਹੀਂ, ਭਾਗਾਂ ਚ ਨਹੀਂ ਸੀ।
ਸੋ ਸਾਡੇ ਨਾਲ ਉਹ ਸ਼ਖਸ ਮੌਜੂਦ ਹੈ ਜਿਸ ਦੇ ਵਿੱਚ ਇੱਕ ਅਲੱਗ ਹੀ ਗੱਲਬਾਤ ਹੈ। ਦੁਨੀਆ ਦੇ ਵਿੱਚ ਬਹੁਤ ਸਾਰੇ ਇਨਸਾਨ ਹੁੰਦੇ ਨੇ ਤੇ ਉਹਨਾਂ ਦੀਆਂ ਅਲੱਗ-ਅਲੱਗ ਆਦਤਾਂ ਵੀ ਹੁੰਦੀਆਂ ਨੇ, ਪਰ ਇੱਕ ਅਜਿਹਾ ਇਨਸਾਨ ਜਿਸ ਦੀ ਆਦਤ ਜਾਂ ਜਿਸ ਦਾ ਅ, ਖੂਬੀ ਕਹਿ ਸਕਦੇ ਹੋ ਜਾਂ ਜਿਸ ਦੇ ਵਿੱਚ ਇੱਕ ਅਜਿਹਾ ਹੁਨਰ ਹੈ ਜੋ ਇੱਕ ਟਾਈਮ ਤੇ ਸੱਠ ਸੱਠ ਰੋਟੀਆਂ ਖਾ ਲੈਂਦਾ ਹੈ। ਤੇ ਨਾਲ ਹੈ ਸਾਡੇ ਬਹਾਦਰ ਸਿੰਘ, ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਆ। ਅ, ਸੋ ਬਹਾਦਰ ਜੀ, ਕਾਫੀ ਜ਼ਿਆਦਾ ਅਸੀਂ ਤੁਹਾਡੀਆਂ ਵੀਡੀਓਜ਼ ਦੇਖੀਆਂ, ਕਾਫੀ ਜ਼ਿਆਦਾ ਤੁਸੀਂ ਵਾਇਰਲ ਵੀ ਹੋਏ ਹੋ, ਕੀ ਖਾਸ ਗੱਲਬਾਤ ਹੈ?
ਹਾਂਜੀ ਹਾਂਜੀ। ਇਹ ਤਾਂ ਹੁਣ ਮਹਾਰਾਜ ਨੂੰ ਪਤਾ।
ਹੂੰ ਇੱਕ ਟਾਈਮ ਤੇ ਸੱਠ ਰੋਟੀਆਂ ਖਾ ਲੈਂਦੇ ਹੋ ਜਾਂ ਜ਼ਿਆਦਾ ਵੀ ਖਾ ਲੈਂਦੇ ਹੋ?
ਖਾ ਲਈਦਾ, ਜਿੰਨੀ ਮਿਲ ਜਾਵੇ ਖਾ ਲਈ।
ਜਿੰਨੀ ਮਿਲ ਜਾਏ ਖਾ ਲੈਂਦੇ ਹੋ। ਕਿੱਦਾਂ ਪ੍ਰਬੰਧ ਕਰਦੇ ਹੋ ਇੰਨੀਆਂ ਰੋਟੀਆਂ ਦਾ?
ਬਾਹਰੇ ਗੁਰੂ ਘਰ ਜਾਈਦਾ ਇੱਦਾਂ।
ਇਹ ਤੁਹਾਡਾ ਘਰ ਹੈ ਜਿੱਥੇ ਅਸੀਂ ਖੜੇ ਹਾਂ?
ਇਹ ਤਾਂ ਇੱਕ ਆਪਣਾ ਹੀ ਇੱਥੇ ਰਹਿੰਦੇ।
ਇਸ ਘਰ ਦੇ ਵਿੱਚ ਤੁਸੀਂ ਇਕੱਲੇ ਰਹਿੰਦੇ ਹੋ?
ਹਾਂਜੀ ਹਾਂਜੀ।
ਕੋਈ ਘਰ ਦਾ ਪਰਿਵਾਰਕ ਮੈਂਬਰ ਵੀ ਹੈ?
ਭਰਾ ਆ ਇੱਕ, ਉੱਧਰ ਰਹਿੰਦੇ ਆ।
ਭਰਾ ਵਾ, ਤੁਹਾਡੇ ਮਾਤਾ ਪਿਤਾ?
ਉਹ ਡੈਥ ਹੋ ਗਈ ਸੀ ਮੰਮੀ ਡੈਡੀ ਦੀ, ਹੈ ਨਹੀਂ।
ਅੱਛਾ, ਤੇ ਤੁਹਾਡਾ ਵਿਆਹ ਵੀ ਹੋਇਆ ਵਾ?
ਨਹੀਂ, ਵਿਆਹ ਨਹੀਂ ਹੋਇਆ।
ਵਿਆਹ ਕਿਉਂ ਨਹੀਂ ਕਰਾਇਆ?
ਹੋਇਆ ਨਹੀਂ, ਭਾਗਾਂ 'ਚ ਨਹੀਂ ਸੀ।
ਹੂੰ ਮਨ ਨਹੀਂ ਕੀਤਾ ਕਿ ਹੋ ਜਾਵੇ ਤਾਂ ਵਧੀਆ ਸੀ?
ਭਾਗਾਂ 'ਚ ਹੁੰਦਾ ਤਾਂ ਹੀ ਸੀ, <laughs> ਜਾਂ ਭਾਗਾਂ 'ਚ ਨਹੀਂ ਹੈ ਤਾਂ ਹੋਣਾ ਕਿੱਥੋਂ।
ਹਾਂ।
ਇੱਦਾਂ ਹੁੰਦੀ ਆ, ਕਿਸਮਤ 'ਚ ਨਾ ਹੋਵੇ।
ਹੂੰ ਤੇ ਮੁਸ਼ਕਿਲ ਨਹੀਂ ਹੁੰਦੀ ਇੰਨੀਆਂ ਰੋਟੀਆਂ ਦਾ ਪ੍ਰਬੰਧ ਕਰਨਾ ਆਪਣੇ ਲਈ?
ਉਹ ਇੱਦਾਂ ਹੀ ਆ, ਜਿੰਨੀ ਮਿਲ ਜਵੇ ਖਾ ਲਈਦੀ ਆ।
ਹੂੰ
ਜਦ ਕਿਤੇ ਖੁੱਲਾ ਲੰਗਰ ਹੋਵੇ ਫਿਰ ਅੱਜ ਨਹੀਂ ਮਿਲ ਜਾਂਦੀ।
ਹੂੰ ਕਿੱਦਾਂ ਆਪਣੀ ਰੋਟੀ ਦਾ ਪ੍ਰਬੰਧ ਕਰਦੇ ਹੋ?
ਬਸ ਏਦਾਂ ਹੀ ਗੁਰੂ ਘਰ ਜਾਈਦਾ ਸਾਰੇ, ਜਿੰਨੇ ਪਿੰਡ ਗੁਰਦੁਆਰੇ 'ਚ ਸਾਰੇ ਜਾਂਦੇ ਰਹਿੰਦੇ, ਸਭ ਜਾਣਦੇ ਆ।
ਹੂੰ ਹੂੰ ਅੱਛਾ, ਗੁਰੂ ਘਰ ਜਾ ਕੇ ਤੁਸੀਂ ਰੋਟੀ ਦਾ ਪ੍ਰਬੰਧ ਕਰਦੇ ਹੋ, ਠੀਕ ਹੈ।
ਬਾਕੀ ਪਾਰਟੀਆਂ ਦੇ ਨੰਬਰ ਹੈਗੇ, ਉਹਨਾਂ ਨੂੰ ਪੁੱਛ ਲਈਦਾ।
ਹੂੰ ਅੱਛਾ, ਇੱਦਾਂ ਤੁਸੀਂ ਮਤਲਬ ਲੋਕਾਂ ਤੋਂ ਪਤਾ ਕਰਕੇ ਪ੍ਰਸ਼ਾਦੇ ਨਾਲ ਆਪਣਾ ਢਿੱਡ ਦਾ ਜੋ ਭੁੱਖ ਹੈ ਉਹਨੂੰ ਮਿਟਾਉਂਦੇ ਹੋ।
ਹਾਂਜੀ ਹਾਂਜੀ।
ਘਰ ਕਦੇ ਨਹੀਂ ਪਕਾਈ ਅੱਜ ਤੱਕ?
ਨਹੀਂ, ਬਾਹਰੇ ਖਾਈਦੀ ਹੁਣ।
ਅਸੀਂ ਬਿਲਕੁਲ ਤੁਹਾਨੂੰ ਦਿਖਾਵਾਂਗੇ ਕਿ ਬਹਾਦਰ ਜੀ ਕਿਵੇਂ ਆਪਣਾ ਗੁਰੂ ਘਰ ਦੇ ਵਿੱਚ ਜਾ ਕੇ ਆਪਣੀ ਅ, ਭੁੱਖ ਦਾ ਇੰਤਜ਼ਾਮ ਕਰਦੇ ਨੇ, ਕਿਵੇਂ ਗੁਰੂ ਘਰ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ, ਉਹਨਾਂ ਨੂੰ ਅ, ਰੋਟੀ ਖਵਾਈ ਜਾਂਦੀ ਹੈ। ਪਰ ਇਸ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹੀ ਘਰ ਹੈ ਜਿੱਥੇ ਬਹਾਦਰ ਸਿੰਘ ਜਿਹੜੇ ਨੇ ਅ, ਆਪਣੀ ਜ਼ਿੰਦਗੀ ਜੀ ਰਹੇ ਨੇ, ਇਸੇ ਘਰ ਦੇ ਵਿੱਚ ਰਹਿੰਦੇ ਨੇ। ਅ, ਦੇਖ ਸਕਦੇ ਹੋ ਇਕੱਲੇ ਨੇ, ਮਾਤਾ ਪਿਤਾ ਦੀ ਡੈਥ ਹੋ ਚੁੱਕੀ ਹੈ, ਵਿਆਹ ਇਹਨਾਂ ਨੇ ਕਰਵਾਇਆ ਨਹੀਂ ਹੈ। ਪਰ ਇਸ ਕਮਰੇ ਦੀ ਤੁਸੀਂ ਇੱਕ ਵਿਲੱਖਣ ਚੀਜ਼ ਦੇਖੋਗੇ ਕਿ ਹਰ ਧਰਮ ਦੀ ਤਸਵੀਰ ਜਿਹੜੀ ਹੈ ਇਸ ਕਮਰੇ ਦੇ ਵਿੱਚ ਤੁਹਾਨੂੰ ਦਿਖਾਈ ਦੇਵੇਗੀ। ਅ, ਬਹੁਤ ਸਾਰਾ ਮਿਊਜ਼ਿਕ ਦੇ ਨਾਲ ਰਿਲੇਟਡ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਕੈਸਟਾਂ ਵੀ ਨੇ, ਕਾਫੀ ਚੀਜ਼ਾਂ ਇੱਥੇ ਪਈਆਂ ਹੋਈਆਂ ਨੇ, ਤਾਂ ਲੱਗਦਾ ਹੈ ਕਿ ਬੰਦਾ ਅ, ਥੋੜੇ ਪੁਰਾਣੇ ਸਮੇਂ ਦੇ ਨਾਲ ਵੀ ਜੁੜਿਆ ਹੋਇਆ। ਰੇਡੀਓ ਤੁਸੀਂ ਦੇਖ ਸਕਦੇ ਹੋ, ਹਰ ਚੀਜ਼ ਹੈ। ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰੂ ਘਰ, ਜਿੱਥੇ ਇਸ ਸ਼ਖਸ ਨੇ ਆਪਣੇ ਭਾਂਡੇ ਜਿਹੜੇ ਨੇ ਉਹ ਤਿਆਰ ਕਰ ਲਏ ਨੇ। ਸੱਠ ਰੋਟੀਆਂ ਕਿਵੇਂ ਇਹ ਬੰਦਾ ਖਾਂਦਾ ਹੈ, ਪੂਰਾ ਤੁਹਾਨੂੰ ਲਾਈਵ ਦਿਖਾਵਾਂਗੇ। ਦੇਖ ਸਕਦੇ ਹੋ ਕਿ ਪੂਰੇ ਇੱਕ ਵੱਡੇ ਕੌਲੇ ਦੇ ਵਿੱਚ ਜਿਹੜੀ ਆ ਪੂਰੀ ਸਬਜ਼ੀ ਭਰ ਕੇ ਦਿੱਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਪੂਰੇ ਤਿਆਰ ਨੇ। ਸੱਠ ਰੋਟੀਆਂ ਕਿੱਦਾਂ ਇਹ ਲਾਈਵ ਖਾਂਦੇ ਨੇ, ਇਸ ਤੋਂ ਜ਼ਿਆਦਾ ਖਾਂਦੇ ਨੇ ਜਾਂ ਜੋ ਵੀ ਹੈ, ਪੂਰਾ ਤੁਹਾਨੂੰ ਲਾਈਵ ਵੀਡੀਓ ਦੇ ਵਿੱਚ ਦਿਖਾਵਾਂਗੇ। ਜੀ ਹਾਂ, ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪ੍ਰਸ਼ਾਦਾ ਜਿਹੜਾ ਉਹ ਦਿੱਤਾ ਜਾ ਰਿਹਾ ਵਾ, ਬੜੀ ਖਾਸ ਵਿਸ਼ੇਸ਼ਤਾ ਇਸ ਜਗ੍ਹਾ ਦੀ, ਤੇ ਉੱਥੇ ਇਹ ਸ਼ਖਸ ਜੋ ਹੈ ਉਹ ਪ੍ਰਸ਼ਾਦਾ ਖਾਣ ਦੇ ਲਈ ਪਹੁੰਚੇ ਨੇ। ਦੇਖ ਸਕਦੇ ਹੋ ਕਿ ਵੱਡੇ ਲਿਫਾਫਿਆਂ ਦੇ ਵਿੱਚ ਇਹ ਪ੍ਰਸ਼ਾਦਾ ਜਿਹੜਾ ਪਾ ਰਹੇ ਨੇ। ਦੇਖ ਸਕਦੇ ਹੋ, ਅਗਰ ਗਿਣਤੀ ਕਰੀਏ ਤਾਂ ਸੱਠ ਤੋਂ ਵੀ ਕਿਤੇ ਜ਼ਿਆਦਾ ਇਹ ਪ੍ਰਸ਼ਾਦੇ ਨਿਕਲ ਸਕਦੇ ਨੇ। ਸੋ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਨੇ। ਦੇਖ ਸਕਦੇ ਹੋ ਕਿ ਆਪਣੀ ਸਾਈਕਲ ਤੇ ਬੈਠ ਕੇ ਖਾਣਾ ਪਸੰਦ ਕਰਦੇ ਨੇ। ਇਹਨਾਂ ਦਾ ਕਹਿਣਾ ਹੈ ਕਿ ਮੈਂ ਚੰਗੀ ਤਰੀਕੇ ਦੇ ਨਾਲ ਬੈਠ ਨਹੀਂ ਸਕਦਾ, ਇਸ ਕਰਕੇ ਮੈਂ ਖੜ ਕੇ ਹੀ ਰੋਟੀ ਖਾਂਦਾ ਵਾਂ। ਸੋ ਸੋ ਗੱਲਬਾਤ ਕਰਾਂਗੇ। ਇਹ ਰੋਜ਼ ਹੀ ਮਤਲਬ ਆਂਦੇ ਨੇ ਗੁਰੂ ਘਰ ਜਾਂ ਕਿਤੇ ਪਵਿੱਤਰ ਜਗ੍ਹਾ ਤੇ ਆ ਕੇ ਰੋਟੀ ਖਾਂਦੇ ਨੇ?
ਮਤਲਬ ਜਿੱਥੇ ਵੀ ਹੁੰਦਾ ਨਾ ਇਹਨਾਂ ਦਾ ਪ੍ਰੋਗਰਾਮ ਕੋਈ ਵੀ, ਉੱਥੇ ਆਂਦੇ ਹੀ ਆਂਦੇ ਹੈਗੇ।
ਅੱਛਾ।
ਦਿੱਲੀ ਜਿੱਥੇ ਮਤਲਬ ਜਿੱਥੇ ਮਰਜ਼ੀ ਪ੍ਰੋਗਰਾਮ ਹੋਵੇ, ਉੱਥੇ ਇਹਨਾਂ ਨੇ ਆਣਾ ਹੀ ਆਣਾ।
ਅੱਛਾ।
ਸੱਠ ਰੋਟੀਆਂ ਖਾਣੀਆਂ ਆ, ਸਬਜ਼ੀ ਨਾਲ ਜਿੰਨੀ ਮਰਜ਼ੀ ਪਾ ਦੋ ਖਾ ਲੈਣੀ ਇਹਨਾਂ ਨੇ।
ਅੱਛਾ।
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਤੁਸੀਂ ਇਹਨਾਂ ਨੂੰ ਦੇਖਦੇ ਹੋਏ ਕਿ ਇੰਜ ਹੀ ਕਰਦੇ?
ਸਾਨੂੰ ਤਾਂ ਦੇਖਦਿਆਂ ਨੂੰ ਮਤਲਬ ਮੈਨੂੰ ਦਸ ਸਾਲ ਹੋ ਗਏ ਦੇਖਦੇ ਨੂੰ। ਹਾਂਜੀ, ਬਹੁਤ ਚਿਰ ਹੋ ਗਿਆ ਦੇਖਦਿਆਂ ਨੂੰ, ਇਦਾਂ ਹੀ ਕਰਦੇ। ਹਾਂਜੀ।
ਤੇ ਐਨੀ ਰੋਟੀ ਮਤਲਬ ਤੁਹਾਨੂੰ ਲੱਗਦਾ ਕਿ ਕੋਈ ਨਾਰਮਲ ਬੰਦਾ ਖਾ ਲੇਗਾ?
ਮੁਸ਼ਕਲ ਆ ਜੀ, ਸਾਤੋਂ ਤਾਂ ਦੋ ਫੁਲਕੇ ਨਹੀਂ ਖਾ ਆਉਂਦੇ।
ਜਿੰਨੀਆਂ ਤੁਸੀਂ ਖਿਲਾ ਸਕਦੇ ਆ, ਪਰ ਬੰਦਾ ਅੱਕ ਜਾਂਦਾ ਰੋਟੀ ਖਾਣ ਦਾ, ਮਿੰਨਤਾਂ ਕਰਕੇ ਟਾਲੀ ਦਾ ਇਹਨੂੰ। ਪਰ ਜਿੰਨੀਆਂ ਤੁਸੀਂ ਖਿਲਾ ਸਕਦੇ ਤਗਾਲਾਂ ਤਾਂ ਖਿਲਾ ਸਕਦੇ।
ਸੋ ਪ੍ਰਸ਼ਾਦਾ ਲੈ ਕੇ ਬਿਲਕੁਲ ਤਿਆਰ ਨੇ। ਲੋਕ ਕਹਿੰਦੇ ਨੇ ਕਿ ਬੰਦਾ ਬਿਲਕੁਲ ਨਾਰਮਲ ਦਿਖਦਾ ਵਾ, ਬੰਦੇ ਦਾ ਬਿਲਕੁਲ ਢਿੱਡ ਵੀ ਕਦੇ ਸਾਨੂੰ ਇੰਨਾ ਦਿਖਿਆ ਨਹੀਂ ਹੈਗਾ, ਫਿਰ ਵੀ ਇਹ ਰੋਟੀਆਂ ਇੰਨੀਆਂ ਖਾ ਕੇ ਪਚਾ ਲੈਂਦਾ ਵਾ। ਸੋ ਹਾਂ ਹਾਂ ਬਿਲਕੁਲ।
ਰੋਟੀ ਖਾ ਲਵੇ, ਪੇਟ ਜਿੱਦਾਂ ਦਾ ਹੈਗਾ ਉਦਾਂ ਹੀ ਰਹਿਣਾ, ਜਿੰਨੀ ਮਰਜ਼ੀ ਰੋਟੀ ਖਾ ਲਵੇ।
ਲੱਗਦਾ ਵੀ ਇੰਨੀ ਰੋਟੀ ਖਾ ਕੇ ਜਾਂਦੀ ਕਿੱਥੇ ਆ?
ਉਹ ਤਾਂ ਪਤਾ ਹੀ ਨਹੀਂ ਲੱਗਦਾ, ਤੁਸੀਂ ਦੇਖੀ ਜਾਓ ਖਾਂਦੇ ਨੂੰ, ਇਹਨੂੰ ਪਤਾ ਨਹੀਂ ਲੱਗਣਾ ਰੋਟੀ ਕਿੱਥੇ ਜਾਣੀ ਹੈ, ਸਾਰੀਆਂ ਖਾ ਲੈਣੀਆਂ ਨੇ।
ਹੂੰ।
ਹੋਰ ਵੀ ਜਦੋਂ ਉਹ ਵੀ ਖਾ ਲੈਣੀਆਂ। ਸੱਠ ਰੋਟੀਆਂ ਕਹਿੰਦੇ ਆ, ਪਰ ਜ਼ਿਆਦਾ ਖਾ ਜਾਂਦਾ।
ਅੱਛਾ। ਅੱਛਾ।
ਉਹ ਵੱਡੇ ਫੁਲਕੇ ਸੱਠ ਖਾ ਜਾਂਦਾ ਇਹ।
ਅੱਛਾ।
ਉਹ ਤਾਂ ਰੋਟੀਆਂ ਤਾਂ ਛੋਟੀਆਂ ਹੁੰਦੀਆਂ, ਫੁਲਕੇ ਵੱਡੇ ਖਾ ਜਾਂਦਾ ਸੱਠ। ਆਹ ਦੇਖ,
ਲੱਗਦਾ ਲੱਗਦਾ ਕੋਈ ਇਹ ਨਾਰਮਲ ਬੰਦਾ ਨਹੀਂ, ਕੋਈ ਰੱਬੀ ਰੂਹ ਆ ਜਾਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਵੀ, ਪਰ ਰੋਟੀ ਪ- ਪਤਾ ਨਹੀਂ ਕਿੱਥੇ ਪਾਉਂਦਾ ਇਹ। ਆਹ ਦੇਖ ਲਿਓ ਤੁਸੀਂ ਹੁਣ ਖਾਂਦੇ ਨੂੰ।
ਹਾਂ। ਸੋ ਦੇਖ ਸਕਦੇ ਹੋ ਬਿਲਕੁਲ ਬਹਾਦਰ ਜੀ ਤਿਆਰ ਹੋ ਚੁੱਕੇ ਨੇ। ਸਬਜ਼ੀ ਦਾ ਭਰਿਆ ਡੋਂਗਾ ਦੇਖ ਸਕਦੇ ਹੋ। ਮਤਲਬ ਕੋਈ ਨਾਰਮਲ ਬੰਦਾ ਤਾਂ ਦੇਖੇ ਤਾਂ ਸੋਚੇਗਾ ਕਿ ਮਤਲਬ ਐਨੀ ਸਬਜ਼ੀ ਐਨੀ ਰੋਟੀ ਕਿਵੇਂ ਖਾਣਗੇ, ਪਰ ਇੱਕੋ ਟਾਈਮ ਤੇ ਇਹਨਾਂ ਨੇ ਖਾਣੀ ਆ ਰੋਟੀ ਤੇ ਬਿਲਕੁਲ ਤਿਆਰ ਬਰ ਤਿਆਰ ਹੋ ਚੁੱਕੇ ਨੇ। ਸੋ ਬਹਾਦਰ ਜੀ ਦਾ ਕਹਿਣਾ ਹੈ ਕਿ ਰੋਟੀ ਖਾਂਦੇ ਉਹ ਗੱਲ ਕਰਨਾ ਜ਼ਿਆਦਾ ਪਸੰਦ ਨਹੀਂ ਕਰ ਸਕਦੇ, ਇਸ ਕਰਕੇ ਉਹ ਸਿੱਧੀ ਜਿਹੜੀ ਆ ਰੋਟੀ ਖਾਣ ਨੂੰ ਪਹਿਲ ਦਿੰਦੇ ਆ ਤਾਂ ਜੋ ਉਹਨਾਂ ਦਾ ਪੇਟ ਜਿਹੜਾ ਹੈ ਉਹ ਭਰ ਸਕੇ। ਸੋ ਤੁਸੀਂ ਵੀ ਦੇਖੋ ਪੂਰੀ ਲਾਈਵ ਵੀਡੀਓ, ਕੀ ਕਹਿਣਾ ਚਾਹੋਗੇ, ਪ੍ਰਤੀਕਿਰਿਆ ਵੀ ਜ਼ਰੂਰ ਦੱਸਣਾ।
ਸੋ ਬਿਲਕੁਲ ਅ, ਬਹਾਦਰ ਜੀ ਪਹਿਲਾਂ ਰੋਟੀ ਖਾਣ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਵੀ ਕਰ ਰਹੇ ਨੇ ਤੇ ਉਸ ਤੋਂ ਬਾਅਦ ਪੂਰੀ ਰੋਟੀ ਦਾ ਇੰਤਜ਼ਾਮ ਕਰਕੇ ਇਹਨਾਂ ਨੇ ਰੱਖ ਲਿਆ ਹੈ। ਬਹੁਤ ਸਾਰੇ ਲੋਕ ਵੀ ਇਹਨਾਂ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਆ। ਸੋ ਬਹਾਦਰ ਜੀ ਨੇ ਬਿਲਕੁਲ ਰੋਟੀ ਖਾਣੀ ਸ਼ੁਰੂ ਕਰ ਦਿੱਤੀ ਆ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਬਹਾਦਰ ਜੀ ਦਾ ਰੋਟੀ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਸੀ। ਅ, ਸੋ ਬਿਲਕੁਲ ਰੋਟੀਆਂ ਜਿਹੜੀਆਂ ਉਹਨਾਂ ਦੇ ਹੱਥ ਦੇ ਵਿੱਚ ਦੋ ਹੀ ਰਹਿ ਚੁੱਕੀਆਂ ਨੇ। ਸਬਜ਼ੀ ਦੇਖ ਸਕਦੇ ਹੋ ਭਰੀ ਪਈ ਹੈ, ਲਗਾਤਾਰ ਗਲਾਸ ਦੇ ਵਿੱਚ ਪਾ ਕੇ ਵੀ ਖਾ ਰਹੇ ਨੇ। ਪਾਣੀ ਦਾ ਉਹਨਾਂ ਦਾ ਕਹਿਣਾ ਹੈ ਕਿ ਮੈਂ ਸਵੇਰ ਨੂੰ ਪੀਂਦਾ ਵਾਂ ਜਾਂ ਰੋਟੀ ਤੋਂ ਮੈਂ ਬਾਅਦ ਦੇ ਵਿੱਚ ਟਾਈਮ ਲੈ ਕੇ ਪੀਂਦਾ ਵਾਂ। ਸੋ ਟਾਈਮ ਦੇ ਹਿਸਾਬ ਦੇ ਨਾਲ ਚੱਲੀਏ ਤਾਂ ਰੋਟੀ ਜਿਹੜੀ ਆ ਫਿਨਿਸ਼ ਹੋਣ ਵਾਲੀ ਹੈ। ਅ, ਸੋ ਬਹਾਦਰ ਜੀ, ਰੋਟੀ ਬਿਲਕੁਲ ਖਾ ਚੁੱਕੇ ਹੋ, ਕੋਈ ਸਰੀਰਕ ਤੌਰ ਤੇ ਲੱਗਦਾ ਕਿ ਜ਼ਿਆਦਾ ਰੋਟੀ ਖਾ ਲਈ ਹੈ ਜੋ ਕਿ ਬਦਹਜ਼ਮੀ ਇਦਾਂ ਦੀ ਪ੍ਰੋਬਲਮ?
ਇੱਕੋ ਟਾਈਮ ਖਾਈ ਦੀ ਦਿਹਾੜੀ।
ਕੋਈ ਸਰੀਰਕ ਤੌਰ ਤੇ ਇਦਾਂ ਨਹੀਂ ਹੁੰਦਾ?
ਨਹੀਂ ਨਹੀਂ, ਕੋਈ ਏਦਾਂ ਦੀ ਗੱਲਬਾਤ ਨਹੀਂ, ਇੱਕ ਟਾਈਮ ਤਾਂ ਖਾਈ ਦੀ ਹੈ।
ਇੱਥੇ ਮੈਂ ਦੇਖ ਸਕਦੀ ਹਾਂ ਲੋਕ ਤੁਹਾਨੂੰ ਇੰਨੇ ਦੇਖਦੇ ਆ, ਵਿਆਹਾਂ ਦੇ ਵਿੱਚ ਵੀ ਲੋਕ ਸੱਦਦੇ ਆ ਤੁਹਾਨੂੰ?
ਸਾਰੇ ਸੱਦਦੇ ਨੇ।
ਹਰ ਜਿੱਥੇ ਵੀ ਲੰਗਰ ਹੁੰਦਾ ਹਰ ਪਾਸੇ ਸੱਦਿਆ ਜਾਂਦਾ?
ਮੈਂ ਸੱਦ ਗਈ।
ਪੈਲਸਾਂ ਦੇ ਵਿੱਚ ਵੀ ਜਾਂਦੇ ਹੋ ਤੁਸੀਂ, ਮਤਲਬ ਲੋਕ ਪੂਰੀ ਸਪੋਰਟ ਕਰਦੇ ਆ ਤੁਹਾਡੀ?
ਹਾਂਜੀ, ਕਰਦੇ ਆ।
ਲੱਗਦਾ ਜੇ ਮੈਂ ਕੰਮ ਕਰਕੇ ਇੰਨੀ ਰੋਟੀ ਇੰਨੀ ਸਬਜ਼ੀ ਖਾਣੀ ਹੁੰਦੀ ਤਾਂ ਥੋੜਾ ਮੁਸ਼ਕਲ ਹੋ ਜਾਂਦਾ?
ਨਹੀਂ, ਕੰਮ ਤਾਂ ਨਹੀਂ ਕਰਦਾ, ਗੁਰੂ ਘਰ ਦੇ ਮਹਾਰਾਜ ਦੀ ਦਇਆ ਦੇ ਮਿਲ ਜਾਂਦੀ।
ਜੇ ਆਪਾਂ ਕੰਮ ਕਰਕੇ ਕਮਾਉਂਦੇ ਤਾਂ ਇੰਨੀ ਰੋਟੀ ਕਮਾਣੀ ਜਿਹੜੀ ਆ ਥੋੜੀ ਔਖੀ ਲੱਗਦੀ।
ਹੂੰ। ਕੰਮ ਥੋੜਾ ਕਰਦੇ ਇੱਥੇ ਗੁਰੂ ਘਰ ਮਹਾਰਾਜ ਦੇ ਆਸਰੇ।
ਇਹੀ ਪਰਮਾਤਮਾ ਨੇ ਡਿਊਟੀ ਬਖਸ਼ੀ ਹੈ।
ਹਾਂਜੀ ਹਾਂਜੀ ਜੀ।
ਸੋ ਬਿਲਕੁਲ ਬਹਾਦਰ ਜੀ ਦਾ ਤੁਸੀਂ ਦੇਖਿਆ, ਬਿਲਕੁਲ ਉਹਨਾਂ ਨੇ ਦੱਸ ਦਿੱਤਾ ਤੁਹਾਨੂੰ ਖਾ ਕੇ ਹਮੇਸ਼ਾ ਆਪਣੀ ਵੀਡੀਓ ਨੂੰ ਲੈ ਕੇ ਚਰਚਾ ਦੇ ਵਿੱਚ ਹੁੰਦੇ ਆ। ਪਰ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਜ਼ਰੂਰ ਇੱਥੇ ਰਸ਼ ਦਿਖਾਇਓ ਕਿ ਪੂਰਾ ਪੰਜਾਬ ਇਸ ਤਰ੍ਹਾਂ ਦੇ ਬੰਦੇ ਨੂੰ ਦੇਖ ਕੇ ਹੱਕਾ ਬੱਕਾ ਹੋ ਜਾਂਦਾ ਹੈ। ਦੇਖ ਸਕਦੇ ਹੋ ਪੰਜਾਬ ਦਾ ਇਹ ਬੰਦਾ ਜਿਸ ਨੂੰ ਦੇਖ ਕੇ ਪੂਰਾ ਪੰਜਾਬ ਹੋਇਆ ਪਿਆ ਹੈ ਹੱਕਾ ਬੱਕਾ। ਲੋਕਾਂ ਦੀ ਲੱਗ ਚੁੱਕੀ ਹੈ ਭੀੜ, ਲੋਕ ਦੇਖ ਰਹੇ ਨੇ ਕਿ ਇਹ ਬੰਦਾ ਰੱਬੀ ਰੂਹ ਹੈ ਜਾਂ ਕੋਈ ਕੁਦਰਤ ਦਾ ਕ੍ਰਿਸ਼ਮਾ। ਇੱਕ ਸਵਾਲ ਕਿ ਇੱਕੋ ਟਾਈਮ ਦੇ ਵਿੱਚ ਸੱਠ ਰੋਟੀਆਂ ਖਾਣਾ, ਬਾਲਟੀ ਭਰ ਪਾਣੀ ਪੀਣਾ ਕਿੰਨਾ ਕੁ ਮਤਲਬ ਟਫ ਹੈ। ਕੈਚੀ ਹੋ ਗਿਆ, ਠੀਕ ਹੈ। NATION POST. ਪਿੱਛੋਂ ਕਰਾਊਡ ਲੈ ਲਿਆ ਸੀ।
ਚਾਹ ਫੋਟੋ ਮਾਰਦਾ ਤਾਂ
ਕਰੂੰਗੀ ਗੱਲ।
ਜ਼ਰੂਰ ਕਰਾਂਗੇ।
ਸ਼ੇਰਾ ਭਰਾਵਾ, ਖਤਮ ਕਰ ਦੇ ਰੋਟੀ, ਵੀਡੀਓ ਚੱਲ ਰਹੀ ਹੈ।
ਥੋੜਾ ਇੱਧਰ ਨੂੰ ਦੇਖ ਕੇ ਫੇਰ ਮੋੜ ਲੈਣਾ ਸੀ, ਇੱਧਰ ਨੂੰ ਮੁੜ ਕੇ ਉੱਧਰ ਨੂੰ ਮੋੜ ਲੈਣਾ ਸੀ। ਸੋ ਸੱਠ ਸੱਠ ਸੱਤਰ ਸੱਤਰ ਅੱਸੀ ਰੋਟੀਆਂ ਖਾਣ ਵਾਲੇ ਬੰਦੇ ਨੂੰ ਦੇਖ ਕੇ ਲੋਕ ਇੱਥੇ ਹੈਰਾਨ ਨੇ। ਕੀ ਲੱਗਦਾ, ਕਦੇ ਦੇਖਿਆ ਇਸ ਤਰ੍ਹਾਂ ਦਾ ਸ਼ਖਸ ਕੋਈ?
ਬਿਲਕੁਲ ਜੀ, ਬਹੁਤ ਵਾਰ ਦੇਖਿਆ ਹੈ ਇਹ ਬਹਾਦਰ ਜੀ ਨੂੰ। ਜਲੰਧਰ ਇਹਨਾਂ ਨੇ ਉੱਥੇ ਰੈਸਟੋਰੈਂਟਾਂ ਵਿੱਚ ਵੀ ਖਾਧੀਆਂ ਸੀ, ਇੱਥੇ ਵੀ ਕਈ ਵਾਰ ਆ ਚੁੱਕੇ ਆ, ਠੀਕ ਹੈ ਨਾ।
ਹੈਰਾਨ ਹੁੰਦੇ ਹੋ ਦੇਖ ਕੇ?
ਬਿਲਕੁਲ ਜੀ, ਹੈਰਾਨ ਵੀ ਹੁੰਦੇ ਆ ਤੇ ਵੈਸੇ ਠੀਕ ਹੈ, ਪਰਮਾਤਮਾ ਦੀ ਕੋਈ ਦੇਣ ਹੁੰਦੀ ਹੈ, ਠੀਕ ਹੈ ਨਾ। ਪਰਮਾਤਮਾ ਨੇ ਹਰ ਤਰ੍ਹਾਂ ਦੇ ਬੰਦੇ ਇਸ ਦੁਨੀਆ ਵਿੱਚ ਸਾਜੇ ਆ, ਠੀਕ ਹੈ ਨਾ, ਵੱਧ ਰੋਟੀਆਂ ਖਾਣ ਵਾਲੇ ਵੀ, ਘੱਟ ਵਾਲੇ ਵੀ, ਠੀਕ ਹੈ ਨਾ। ਅਸੀਂ ਕਹਿੰਦੇ ਵੀ ਠੀਕ ਹੈ, ਇਹ ਉਹਦੀ ਦੇਣ ਆ ਪਰਮਾਤਮਾ।
ਲੱਗਦਾ ਕਿ ਕੰਮ ਨਾ ਕਰਨ ਦੀ ਬਜਾਏ ਪਰਮਾਤਮਾ ਨੇ ਇਹਨਾਂ ਨੂੰ ਇਹ ਡਿਊਟੀ ਲਗਾਈ ਹੋਈ ਆ?
ਬਿਲਕੁਲ ਜੀ, ਇਹ ਵੀ ਹੈਗਾ ਆ। ਬੇ- ਬੇਰੁਜ਼ਗਾਰੀ ਜਿਹੜੀ ਹੈਗੀ ਆ ਸਾਡੇ ਪੰਜਾਬ ਦੇ ਵਿੱਚ, ਇੰਡੀਆ ਵਿੱਚ ਬਹੁਤ ਜ਼ਿਆਦਾ ਆ, ਠੀਕ ਹੈ ਨਾ। ਤੇ ਹੁਣ ਘਪਲੇਬਾਜ਼ੀ ਤਾਂ ਬਹੁਤ ਜ਼ਿਆਦਾ ਚੱਲ ਰਹੀ ਹੈ। ਜਿੱਦਾਂ ਆਮ ਆਮ ਪਾਰਟੀ ਨੇ ਲੋਕਾਂ ਨੂੰ ਬੜਾ ਦਿਖਾਇਆ ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਨ- ਕਿਸੇ ਨੂੰ ਨੌਕਰੀ ਦੇਵਾਂਗੇ, ਨੌਕਰੀ ਵੀ ਕਿਸੇ ਨੂੰ ਮਿਲੀ ਨਹੀਂ ਹੈਗੀ। ਉਸ ਤੋਂ ਬਾਅਦ ਦੇ ਵਿੱਚ ਹੁਣ ਜਿਹੜਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਮੁਰਗੀ ਮਰੇ ਵੀ ਪੈਸੇ ਦੇਵਾਂਗੇ, ਅਸੀਂ ਜ਼ਿਮੀਂਦਾਰ ਵੀ ਆ, ਸਾਡੇ ਕੋਲ ਟਰਾਂਸਪੋਰਟ ਦਾ ਕੰਮ ਵੀ ਆ, ਟਰੱਕਾਂ ਦਾ ਕੰਮ ਵੀ ਆ।
ਬੇਰੁਜ਼ਗਾਰੀ ਦੀ ਤੁਸੀਂ ਗੱਲ ਕਰ ਰਹੇ ਸੀ, ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਬੰਦੇ ਨੂੰ ਘਰ ਦੇ ਵਿੱਚ ਰੋਟੀ ਦਾ ਜੁਗਾੜ ਕਰਨਾ ਇੰਨਾ ਮੁਸ਼ਕਲ ਹੋਇਆ ਪਿਆ, ਪਰ ਪਰਮਾਤਮਾ ਇਹਨਾਂ ਦੀ ਪੂਰੀ ਮਦਦ ਕਰਦਾ, ਇਹਨਾਂ ਦੇ ਕੋਲ ਲੰਗਰਾਂ ਦੇ ਢੇਰ ਲੱਗੇ।
ਬਿਲਕੁਲ ਜੀ ਬਿਲਕੁਲ, ਪਰਮਾਤਮਾ ਇਹਨਾਂ ਨੂੰ ਦੇਖੋ ਹਰ ਬੰਦੇ ਨੂੰ ਜਿੱਦਾਂ ਕਹਿੰਦੇ ਪੱਥਰ ਦੇ ਵਿੱਚੋਂ ਨਾ ਵੀ ਕੀੜਾ ਪੈਦਾ ਹੁੰਦਾ, ਉਹਨੂੰ ਵੀ ਪਰਮਾਤਮਾ ਦਿੰਦਾ ਆ। ਇਹਨਾਂ ਨੂੰ ਵੀ ਜਿੱਦਾਂ ਹੁਣ ਜਿੱਥੇ ਜਿੱਥੇ ਜਾਂਦੇ ਨਾ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇੱਥੇ ਲੰਗਰ ਆ। ਜਿੱਦਾਂ ਕਿ ਹੁਣ ਇੱਥੇ ਪਠਲਾਵਾ ਬੰਗਾ ਦੇ ਵਿੱਚ, ਤਹਿਸੀਲ ਬੰਗਾ ਤੇ ਐਸ ਬੀ ਐਸ ਨਗਰ, ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ ਦੇ ਵਿੱਚ ਇੱਕ ਇਹ ਸਾਂਸੀ ਬਰਾਦਰੀ ਦੀ ਇਹ ਜਗ੍ਹਾ ਆ ਜਿੱਥੇ ਕਿਤੇ ਬੱਕਰੇ ਲੱਗਦੇ ਆ, ਠੀਕ ਹੈ ਜੀ, ਔਰ ਵੈਸ਼ਨੂੰ ਸਬਜ਼ੀ ਵੀ ਬਣਦੀ ਆ। ਕਹਿਣ ਦਾ ਮਤਲਬ ਇਹ ਆ ਕਿ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ, ਇਹ ਪਹੁੰਚਦੇ ਇੱਥੇ। ਮੈਂ ਇਹਨਾਂ ਨੂੰ ਕਈ ਵਾਰ ਦੇਖਿਆ, ਠੀਕ ਹੈ ਨਾ, ਪਰ ਸਰਕਾਰ ਵੱਲੋਂ ਤਾਂ ਕੋਈ ਕਿਸੇ ਨੂੰ ਹੈ ਨਹੀਂ ਨਾ।
ਲੱਗਦਾ ਕਿ ਅ, ਇਹ ਮਦਦ ਦੀ ਗੱਲ ਕਰਦੇ ਆ, ਕਿੱਦਾਂ ਦੀ ਇਹਨਾਂ ਦੀ ਮਦਦ ਹੋਣੀ ਚਾਹੀਦੀ?
ਮਦਦ ਜਿਹੋ ਜਿਹੇ ਚਾਹੁੰਦੇ ਆ, ਹਰ ਇਨਸਾਨ ਨੂੰ ਹੱਕ ਆ, ਠੀਕ ਹੈ ਨਾ, ਆਪਣਾ ਰਾਈਟ ਆ। ਉਹ ਰਾਈਟ ਜਿਹੜੇ ਇਹਨਾਂ ਨੂੰ ਨਹੀਂ ਮਿਲਦੇ ਤਾਂ ਹੀ ਇਹ ਵਿਚਾਰੇ ਤੁਰੇ ਫਿਰਦੇ ਆ। ਹੁਣ ਸਾਈਕਲ ਲੈ ਕੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਪਠਲਾਵਾ ਦੇ ਵਿੱਚ ਅੱਜ ਬੱਕਰੇ ਵੱਢ ਰਹੇ ਆ ਜਾਂ ਉਹਨੇ ਕਿਸੇ ਬਰਾਦਰੀ ਨੇ ਆਪਣਾ ਸੁੱਖ ਲਾਣੀ ਆ, ਇਹ ਵਿਚਾਰੇ ਆਂਦੇ ਆ, ਆਪਣਾ ਖਾਂਦੇ ਆ ਕੇ। ਹੁਣ ਜੇ ਇਹ ਆਪਣੇ ਘਰੋਂ ਜੇ ਕਹਿਣ ਵੀ ਇੰਨਾ ਪੰਜ ਕਿਲੋ ਮੀਟ, ਸੱਤ ਕਿਲੋ ਮੀਟ ਖਾਣਾ, ਇਹ ਨਹੀਂ ਖਾ ਸਕਦੇ, ਠੀਕ ਹੈ ਨਾ। ਤੇ ਜੇ ਵੈਸ਼ਨੂੰ ਵੀ ਆ, ਸਬਜ਼ੀ ਨਹੀਂ ਖਾ ਸਕਦੇ ਵਿਚਾਰੇ, ਨਹੀਂ ਇੰਨੀ ਰੋਟੀਆਂ ਖਾ ਸਕਦੇ।
ਮੀਟ ਕਿੰਨਾ ਕੁ ਖਾ ਜਾਂਦੇ ਹੋ?
ਮੀਟ ਮੇਰੇ ਹਿਸਾਬ ਨਾਲ ਬਸ ਹੀ ਦਸ ਕਿਲੋ ਖਾਈ ਜਾਂਦੇ ਆ।
ਆ ਜਲੰਧਰ ਰੈਸਟੋਰੈਂਟ 'ਚ ਖਾਧਾ ਸੀ ਉੱਨੀ ਕਿਲੋ, ਉੱਥੇ ਵੀ ਅਸੀਂ ਨਾਲ ਸੀ ਇਹਨਾਂ ਦੇ।
ਠੀਕ ਹੈ, ਮਤਲਬ ਇੱਕ ਹੁੰਦਾ ਕਿ ਸਾਡੇ ਇਲਾਕੇ ਦਾ ਹੀ ਬੰਦਾ ਇਸ ਵੇਲੇ ਚਰਚਾ ਬਣਿਆ ਹੋਇਆ ਵਾ।
ਹਾਂਜੀ, ਚਰਚਾ ਦਾ ਵਿਸ਼ਾ ਤਾਂ ਹੈ ਜੀ, ਚਰਚਾ ਵਿਸ਼ਾ ਤਾਂ ਹੈ, ਪਰ ਹੁਣ ਗਵਰਨਮੈਂਟ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ।
ਘੱਟੋ ਘੱਟ ਚੌਦਾਂ ਚੌਦਾਂ ਪੰਦਰਾਂ ਸਾਲ ਹੋ ਗਏ ਇਹਨੂੰ ਅਸੀਂ ਇੱਦਾਂ ਦੇਖਦੇ ਹਾਂ ਵੀ ਇੰਨੀਆਂ ਕੁ ਰੋਟੀਆਂ, ਜਾਣੀ ਕਿ ਅਹ ਜਿੰਨੀਆਂ ਆ ਪਹਿਲਾਂ ਨਹੀਂ ਲੈ ਕੇ ਆਉਂਦਾ ਸੀ, ਪਹਿਲਾਂ ਕੋਲੀ ਲੈ ਕੇ ਆਉਂਦਾ ਸੀ, ਹੁਣ ਇਹ ਅ, ਬਾਟਾ ਲੈ ਕੇ ਆਉਣਾ ਪਿਆ ਬੜਾ, ਉਹਦੇ ਨਾਲ ਬਸ ਸੱਤਰ ਅੱਸੀ ਰੋਟੀਆਂ ਤੋਂ ਵੱਧ ਖਾ ਜਾਂਦਾ।
ਲੱਗਦਾ ਅ, ਮਤਲਬ ਲੋਕ ਕਹਿੰਦੇ ਆ ਇਹ ਭੁੱਖੜ ਆ ਜਾਂ ਕੀ ਆ?
ਨਹੀਂ, ਦੇਖੋ ਜੀ, ਇਹ ਖੁਦ ਅਸੀਂ ਇਹਨੂੰ ਪਾਣੀ ਪਿਲਾ ਕੇ ਦੇਖਿਆ, ਇਹ ਘੱਟੋ ਘੱਟ ਅੱਠ ਅੱਠ ਦਸ ਦਸ ਲੀਟਰ।
ਕਹਿੰਦੇ ਬਾਲਟੀ ਭਰ ਪਾਣੀ ਪੀ ਲੈਂਦੇ।
ਦੋ ਬਾਲਟੀਆਂ ਖੁਦ ਅਸੀਂ ਪਾਣੀ ਦੀਆਂ ਪਿਲਾਈਆਂ।
ਖੁਦ ਤੁਸੀਂ?
ਹਾਂ, ਖੁਦ ਪਿਲਾਈਆਂ। ਅਸੀਂ ਇਸੇ ਜਗ੍ਹਾ ਤੇ ਹਾਂ ਤਾਂ ਇਸ ਇਸ ਬੰਦੇ ਨੂੰ ਅਸੀਂ ਦੋ ਬਾਲਟੀਆਂ ਖੁਦ ਪਾਣੀ ਦੀਆਂ ਪਿਲਾਈਆਂ।
ਲੱਗਦਾ ਕਿ ਜੇ ਇਸ ਤਰ੍ਹਾਂ ਦੀਆਂ ਜਗ੍ਹਾਵਾਂ ਨਾ ਹੁੰਦੀਆਂ ਜਿੱਥੇ ਲੰਗਰ ਚੌਵੀ ਘੰਟੇ ਚੱਲਦਾ।
ਤੁਹਾਡੇ ਨਾਲ ਸੌ ਗੁਣਾ ਸਹਿਮਤ ਹਾਂ ਜੀ। ਅਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਭੁੱਖੇ ਹਾਂ, ਅਸੀਂ ਵੱਧ ਤੋਂ ਵੱਧ ਦੋ ਜਾਂ ਤਿੰਨ ਰੋਟੀਆਂ ਖਾ ਜਾਂਦੇ, ਇਸ ਤੋਂ ਵੱਧ ਨਹੀਂ। ਇਹਦੇ ਪਤਾ ਨਹੀਂ ਜੀ, ਇਹ ਤਾਂ ਪਰਮਾਤਮਾ ਦੀਆਂ, ਪਰਮਾਤਮਾ ਜਾਣਦਾ ਵੀ ਇਸ ਬੰਦੇ ਦੇ ਅੰਦਰ ਕੀ ਚੀਜ਼ ਆ ਕੀ ਨਹੀਂ।
ਮਤਲਬ ਸਭ ਹੈਰਾਨ ਹੋ ਜਾਂਦੇ ਆ। ਤੁਸੀਂ ਵੀ ਕਾਫੀ ਟਾਈਮ ਤੋਂ ਦੇਖਦੇ ਆਏ ਹੋ?
ਹਾਂਜੀ, ਅਸੀਂ ਤਾਂ ਛੋਟੇ ਛੋਟੇ ਸੀ ਜਦੋਂ ਦੇ ਇੱਥੇ ਆਵੇ, ਇਦਾਂ ਦਾ ਹੀ ਆ ਇਹ।
ਖਾ ਕੇ ਢਿੱਡ ਨਿਕਲਦਾ ਆ ਵੀ ਜ਼ਿਆਦਾ ਰੋਟੀਆਂ ਖਾ ਕੇ ਢਿੱਡ ਵੀ ਨਿਕਲਦਾ, ਉਹਨਾਂ ਦਾ ਕੋਈ ਢਿੱਡ ਢੁੱਡ ਨਹੀਂ, ਇਦਾਂ ਦਾ ਇਦਾਂ ਦਾ ਹੀ ਆ।
ਬਿਲਕੁਲ ਤੰਦਰੁਸਤ ਰਹਿੰਦੇ ਨੇ?
ਬਿਲ- ਬਿਲਕੁਲ ਤੰਦਰੁਸਤ।
ਸਾਈਕਲ ਤੇ ਇੰਜ ਸਫ਼ਰ ਕਰਦੇ ਆ?
ਬਸ ਸਾਈਕਲ ਤੇ ਆਣਾ ਨਹੀਂ, ਇਹਨੇ ਫੋਨ ਕਰਕੇ ਆ ਜਾਣਾ ਆ ਵੀ ਅਸੀਂ ਲੰਗਰ ਖਾਣ ਆਣਾ ਆ, ਤਾਂ ਉਹਨਾਂ ਨੂੰ ਦੱਸ ਦੇਣਾ ਵੀ ਅੱਜ ਆ ਵੀ ਲੰਗਰ ਆ, ਫਿਰ ਆ ਜਾਂਦੇ।
ਲੱਗਦਾ ਜੇ ਇਸ ਤਰ੍ਹਾਂ ਦੀਆਂ ਜਗ੍ਹਾਵਾਂ ਨਾ ਹੁੰਦੀਆਂ ਤਾਂ ਸ਼ਾਇਦ ਇਹਨਾਂ ਇਸ ਤਰ੍ਹਾਂ ਦੇ ਬੰਦਿਆਂ ਦਾ ਢਿੱਡ ਭਰਨਾ ਔਖਾ ਹੋ ਜਾਂਦਾ।
ਉਹਦਾ ਬੰਦਾ ਪਰਸੋਂ ਵੀ ਸਾਡੇ ਸੁੱਖਾਂ ਗਈਆਂ, ਕੱਲ ਪਰਸੋਂ ਉੱਥੇ ਪਹੁੰਚਿਆ ਹੋਇਆ ਸੀਗਾ ਇਹ ਗੋਸਲੀ, ਉੱਥੇ ਵੀ ਆਇਆ ਹੋਇਆ ਸੀਗਾ। ਉੱਥੇ ਵੀ ਇਹਨੂੰ ਇੱਕ ਆਹੀ ਜੱਗ ਭਰ ਕੀਤਾ ਤੇ ਰੋਟੀਆਂ ਛਾਪਾ ਦਿੱਤਾ ਸੀ।
ਤੁਸੀਂ ਪੂਰੀ ਇਸ ਬੰਦੇ ਦੀ ਸਪੋਰਟ ਕਰਦੇ ਹੋ ਕਿ ਜੇ ਕਿਤੇ ਲੰਗਰ ਆ ਤੁਸੀਂ ਖੁਦ ਦੱਸਦੇ ਹੋ ਇਹਨੂੰ ਕਿ ਤੁਸੀਂ ਆ ਕੇ ਖਾ ਸਕਦੇ ਹੋ?
ਉਹਨੂੰ ਦੱਸੀ ਦਾ, ਖੁਦ ਦੱਸੀ ਦਾ ਜੀ। ਉਹਨੇ ਉਹ ਪਰਸੋਂ ਲੰਗਰ ਸੀਗਾ, ਕੱਲ ਪਰਸੋਂ ਉਹਨੂੰ ਦੱਸਿਆ ਵੀ ਕਿ ਉੱਥੇ ਪਠਲਾਵੇ ਵੀ ਆਣਾ ਲੰਗਰ ਉੱਥੇ, ਕਹਿੰਦਾ ਕੋਈ ਨਹੀਂ ਮੈਂ ਆਉਂਗਾ ਉੱਥੇ ਜ਼ਰੂਰ। ਉਹ ਹੁਣ ਉੱਥੇ ਫੇਰ ਆਇਆ ਇਹ।
ਫੋਨ ਕਰਕੇ ਪੁੱਛਦਾ ਹੁੰਦਾ ਇਹ।
ਕਈ ਵੇਲੇ ਫੋਨ ਕਰਕੇ ਪੁੱਛਦਾ।
ਫੋਨ ਕਰਦਾ ਹੈ ਅਲੱਗ-ਅਲੱਗ ਨੰਬਰ ਤੋਂ, ਫਿਰ ਚੱਕ ਲਈਦਾ, ਦੱਸ ਦਈਦਾ ਵੀ ਫਲਾਨੇ ਦਿਨ ਲੰਗਰ ਹੈਗਾ ਆ ਜੀ, ਫੇ ਆ ਜਾਂਦਾ ਉਸ ਟਾਈਮ ਨਾਲ ਇਹ।
ਬੰਦਾ ਬਾਲਟੀ ਪਾਣੀ ਦੀ ਪੂਰੀ ਪੀਂਦਾ ਵਾ।
ਤਿੰਨ ਬਾਲਟੀਆਂ।
ਤਿੰਨ ਬਾਲਟੀਆਂ।
ਨਾਰਮਲ ਬੰਦਾ ਤਾਂ ਗਲਾਸ ਵੀ ਸਰਦੀਆਂ ਦੇ ਵਿੱਚ ਪਾਣੀ ਪੀਣਾ ਹੋਵੇ ਤਾਂ ਸੋਚੂਗਾ।
ਹਾਂਜੀ ਹਾਂਜੀ ਹਾਂਜੀ।
ਬੜੀਆਂ ਬਾਲਟੀਆਂ ਪਈਆਂ, ਅਸੀਂ ਖੁਦ ਪਲਾਈਆਂ ਤਿੰਨ।
ਪੀਂਦਾ, ਉਹ ਪੀਂਦਾ ਹੈ, ਤਿੰਨ ਬਾਲਟੀਆਂ ਪੀਂਦਾ ਪਾਣੀ ਦੀਆਂ ਇਹ।
ਤਿੰਨ ਬਾਲਟੀਆਂ ਪਲਾਈਆਂ ਇਹਨੂੰ। ਬੰਦਾ ਇੱਕ ਗਲਾਸ ਨਹੀਂ ਪੀ ਸਕਦਾ।
ਹਾਂਜੀ ਹਾਂਜੀ।
ਫਿਰ ਤਿੰਨ ਬਾਲਟੀਆਂ ਪੀ ਜਾਂਦਾ।
ਤਿੰਨ ਬਾਲਟੀਆਂ ਪੀਂਦਾ ਬੰਦਾ।
ਆ ਜਿੰਨਾ ਦਾ ਢਿੱਡ ਹੈਗਾ ਇੰਨਾ ਹੀ ਰਹਿਣਾ।
ਇੰਨੇ ਰਹਿਣਾ ਇਹਦਾ।
ਜਿੰਨੀ ਮਰਜ਼ੀ ਰੋਟੀ ਖਾ ਲਵੇ।
ਹਾਂਜੀ ਹਾਂਜੀ।
ਪਾਂ ਦਾ ਪਤਾ ਨਹੀਂ ਕਿੱਥੇ ਆ, ਕੀ ਸਿਸਟਮ ਹੈ ਇਹਦਾ।
ਸਹੀ ਗੱਲ ਹੈ ਜੀ।
ਸੋ ਕਿਤੇ ਨਾ ਕਿਤੇ ਪੂਰਾ ਪੰਜਾਬ ਹੀ ਹੈਰਾਨ ਹੈ ਬਹਾਦਰ ਜੀ ਨੂੰ ਇਹਨਾਂ ਦੇਖ ਕੇ ਕਿ ਕਿਸ- ਕਿੱਦਾਂ ਦਾ ਇਹ ਸ਼ਖਸ ਵਾ ਜਿਹੜਾ ਇੱਕੋ ਟਾਈਮ ਤੇ ਇੰਨੀ ਰੋਟੀ ਖਾ ਕੇ ਪਚਾ ਵੀ ਲੈਂਦਾ ਹੈ ਤੇ ਕਦੇ ਕੋਈ ਸ਼ਿਕਾਇਤ ਵੀ ਸਰੀਰਕ ਤੌਰ ਤੇ ਦੇਖੀ ਨਹੀਂ ਆ। ਪੂਰੀ ਤਰ੍ਹਾਂ ਫਿਟ ਐਂਡ ਫਾਈਨ ਸਾਈਕਲ ਚਲਾ ਕੇ ਪਹੁੰਚ ਜਾਂਦੇ ਆ। ਬਿਲਕੁਲ ਰੋਟੀਆਂ ਜਿਹੜੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ। ਵੀਡੀਓ ਸਾਡੀ ਲਾਈਵ ਆ, ਅਨਕੱਟ ਹੈ, ਬਿਲਕੁਲ ਨਾਲ ਦੀ ਨਾਲ ਚੱਲ ਰਹੀ ਹੈ। ਅ, ਇਹ ਕਹਿੰਦੇ ਕਿ ਮੈਂ ਚੋਪੜੀਆਂ ਹੋਈਆਂ ਨਹੀਂ ਖਾਂਦਾ, ਮੈਂ ਸਾਦੀਆਂ ਬਿਲਕੁਲ ਖਾਂਦਾ।
ਸੁੱਕੀਆਂ ਹੀ ਖਾਂਦਾ ਰੋਟੀ।
ਤੁਸੀਂ ਪਹਿਲੇ ਹੀ ਤਿਆਰ ਕਰਕੇ ਰੱਖੀਆਂ ਹੁੰਦੀਆਂ?
ਲੰਗਰ ਦੀਆਂ ਬਣੀਆਂ ਹੁੰਦੀਆਂ ਜਾਂ ਲੰਗਰ ਚਾਲੂ ਹੁੰਦਾ, ਸਾਰਾ ਕੁਝ ਇਹਨੂੰ ਦੇ ਦਈਦਾ, ਐਡੇ ਭਾਂਡੇ 'ਚ ਪਾ ਕੇ ਦੇਈਦੀ ਆ। ਥੋੜੀ ਸਬਜ਼ੀ ਨਾਲ ਤਾਂ ਗੱਲੇ ਨਹੀਂ ਮੰਨਦੇ ਹੈਗੀ ਆ, ਉਹ ਫਿਰ ਲੜ ਪੈਂਦਾ, ਕਹਿੰਦਾ ਮੈਨੂੰ ਹੋਰ ਪਾਓ।
ਅੱਛਾ।
ਐਡੇ ਭਰਾ ਕੇ ਖਾਣਾ ਇਹਨੇ, ਹਜੇ ਹੋਰ ਲੈਣੀ ਹੈ ਸਬਜ਼ੀ ਇਹਨੇ।
ਐਦਾਂ ਦਾ ਐਦਾਂ ਦਾ ਕੋਈ ਸ਼ਖਸ ਤੁਸੀਂ ਕਦੇ ਆਪਣੇ ਆਲੇ ਦੁਆਲੇ ਦੇਖਿਆ ਸੀ ਕਦੇ ਵੀ?
ਪਹਿਲਾ ਬੰਦਾ ਹੀ ਆ ਇਹ, ਨਾ ਕੋਈ ਅੱਗੇ ਪਹਿਲਾਂ ਦੇਖਿਆ ਨਾ ਕੋਈ ਦੇਖਣਾ ਆ।
ਜਿਹਦੀ ਖੁਸ਼ੀ ਖਾਈ ਜਾਂਦਾ, ਬਾਬੇ ਦਾ ਲੰਗਰ ਚੱਲਦਾ।
ਮਸਤ ਵਾ ਇੱਕ ਤਰੀਕੇ ਨਾਲ।
ਬਾਬੇ ਕਹਿ ਲਓ ਤੁਸੀਂ, ਮਸਤ ਹੀ ਕਹਿ ਸਕਦੇ ਆ।
ਜਿ- ਜਿੱਦਾਂ ਖੁਸ਼ੀ ਦਿਖਾਈ ਜਾਵੇ, ਕੋਈ ਮੁਸ਼ਕਿਲ ਨਹੀਂ, ਬਾਬੇ ਲੰਗਰ ਬਹੁਤ ਕੁਛ।
ਜੇ ਇੱਥੇ ਨਹੀਂ ਤਾਂ ਫਿਰ ਗੁਰਦੁਆਰੇ ਖਾਂਦਾ, ਨੌਰੇ ਜਾ ਕੇ, ਜਿੱਥੇ ਵੀ ਕਿਤੇ ਭੋਗ ਹੋਵੇ, ਵਿਆਹ ਹੋਵੇ, ਉੱਥੇ ਜਾ ਕੇ ਖਾਂਦਾ।
ਲੱਗਦਾ ਜੇ ਅ, ਗੁਰੂ ਘਰ ਜਾਂ ਹੋਰ ਕੋਈ ਇਦਾਂ ਦੀ ਪਵਿੱਤਰ ਜਗ੍ਹਾ ਨਾ ਹੁੰਦੀ ਤਾਂ ਇਹਨਾਂ ਦਾ ਢਿੱਡ ਭਰਨਾ ਔਖਾ ਹੋ ਜਾਂਦਾ।
ਫਿਰ ਤਾਂ ਬਹੁਤ ਔਖਾ ਸੀ। ਇਹਦੀ ਤਾਂ ਮੰਮੀ ਵੀ ਐ ਨਹੀਂ ਗੀ, ਕੱਲਾ ਹੀ ਆ।
ਉਹ ਹੁੰਦੀ ਆਪਣੀ ਆਪਣੀ ਕਿਸਮਤ ਹੁੰਦੀ ਹੈ, ਆਪਣੀ ਤਮੰਨਾ ਹੁੰਦੀ ਹੈ, ਆਪਣੀ ਕਿਸਮਤ ਹੁੰਦੀ ਹੈ। ਜਿ- ਜਿੱਥੇ ਵੀ ਆਖੋ ਬਾਬੇ ਦੇ ਘਰ ਆ ਗਿਆ ਜਾਂ ਕੁਛ ਵੀ ਹੋ ਗਿਆ। ਇੱਥੇ ਕੀ ਹੈ, ਗੁਰਦੁਆਰੇ ਚੱਲ ਜਾਏ, ਇੱਥੇ ਚੱਲ ਜਾਏ, ਇੱਕੋ ਗੱਲ ਹੈ। ਜੋ ਮਰਜ਼ੀ ਦਿਖਾਈ ਚੱਲੇ, ਮਟਨ ਖਾਵੇ, ਮੁਰਗੀ ਖਾਵੇ, ਜੋ ਮਰਜ਼ੀ ਖਾਈ ਚੱਲੇ।
ਕਹਿੰਦੇ ਜਲੇਬੀਆਂ ਭਰ ਥਾਲ ਵੀ ਖਾ ਲੈਂਦੇ ਆ।
ਪੂਰਾ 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 ਥਾਲ ਏਦਾਂ ਪੀਸੀ ਬੰਨ ਕੇ ਖਾ ਜਾਂਦੇ ਆ ਤੇ
ਕਿਲੋ ਖਾਧੀਆਂ।
ਅੱਛਾ।
ਹੁਣ ਛੱਡਤੀਆਂ, ਕਹਿੰਦੇ ਸ਼ੂਗਰ ਹੋ ਜਾਂਦੀ ਮਿੱਠੇ ਨਾਲ, ਇਸ ਕਰਕੇ ਛੱਡ।
ਸਰੀਰ ਦਾ ਪੂਰਾ ਤੁਸੀਂ ਖਿਆਲ ਰੱਖਦੇ ਹੋ, ਕੋਈ ਬਿਮਾਰੀ ਨਾ ਹੋਵੇ।
ਕਿਹਾ ਵੀ ਛੱਡੀਓ, ਕਈ ਸਾਲੇ ਹੋ ਗਏ।
ਪੂਰੀ ਤਸੱਲੀ ਦੇ ਨਾਲ ਬਹਾਦਰ ਜੀ ਰੋਟੀ ਖਾਂਦੇ ਆ। ਸੋ ਦੇਖ ਸਕਦੇ ਹੋ ਤੁਸੀਂ, ਪੂਰਾ ਪ੍ਰਮਾਤਮਾ ਦਾ ਸ਼ੁਕਰ ਕਰਕੇ ਖਾਂਦੇ ਨੇ। ਪ੍ਰਮਾਤਮਾ ਨੇ ਵੀ ਬਖਸ਼ੀ ਆ ਇਹਨਾਂ ਨੂੰ, ਹਮੇਸ਼ਾ ਇਹਨਾਂ ਦੀ ਮਦਦ ਦੇ ਲਈ ਕੋਈ ਨਾ ਕੋਈ ਆ ਕੇ ਜ਼ਰੂਰ ਖੜਾ ਹੁੰਦਾ ਹੈ। ਪੂਰਾ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਵਾ। ਸੋ ਤੁਸੀਂ ਇੰਤਜ਼ਾਮ ਦੇਖ ਸਕਦੇ ਹੋ, ਪੂਰੇ ਆਪਣੇ ਸਾਈਕਲ ਤੇ ਰੋਟੀਆਂ ਰੱਖ ਕੇ, ਸਬਜ਼ੀ ਦਾ ਕੋਲਾ ਭਰ ਕੇ ਪੂਰਾ ਤਿਆਰ ਨੇ।
ਤੇਈ ਮੁੰਡੇ ਹੋਏ ਆ, ਤੇਈ ਬੰਦੇ ਬਾਹਰ ਗਏ। ਇੰਨੀਆਂ ਸੁੱਖਾਂ ਪੂਰੀਆਂ ਇਹਨਾਂ ਗਾਗੇ ਦੀ ਦਇਆ ਨਾਲ।
ਸਾਰੇ ਧਰਮਾਂ ਨੂੰ ਮੰਨਦੇ ਹੋ ਬਹਾਦਰ ਜੀ?
ਸਾਰਿਆਂ ਨੂੰ ਮੰਨਦੇ।
ਤਸਵੀਰਾਂ ਅਸੀਂ ਇਹਨਾਂ ਦੇ ਘਰ ਦੇ ਵਿੱਚ ਦੇਖੀਆਂ ਸੀ ਤਾਂ ਸਾਰੇ ਧਰਮਾਂ ਦੀਆਂ ਲੱਗੀਆਂ ਹੋਈਆਂ ਸੀ। ਸਾਰਿਆਂ ਨੂੰ ਮੰਨਦੇ ਹੋ?
ਸ੍ਰੀ ਗੁਰੂ ਨਾਨਕ ਦੇਵ ਜੀ, ਰਵਿਦਾਸ ਮਹਾਰਾਜ, ਜਿੰਨੇ ਵੀ ਬਾਗੇ ਤੁਸੀਂ ਦੇਖੇ, ਸਾਰਿਆਂ ਨੂੰ ਮੰਨਦੇ।
ਲੱਗਦਾ ਸਾਰਿਆਂ ਨੂੰ ਮੰਨਣ ਦਾ ਨਤੀਜਾ ਕਿ ਤੁਹਾਨੂੰ ਰੋਟੀ ਪੂਰੇ ਟਾਈਮ ਤੇ ਮਿਲ ਜਾਂਦੀ ਹੈ।
ਨਿਕਲ ਜਾਂਦੀ।
ਪਰਮਾਤਮਾ ਸਹਾਈ ਹੁੰਦਾ ਤੁਹਾਡੇ?
ਹਾਂਜੀ ਹਾਂਜੀ, ਹੋ ਜਾਂਦਾ।
ਸੋ ਵਿਲੱਖਣ ਬੰਦਾ ਹੈ। ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆ, ਬਹੁਤ ਤਰ੍ਹਾਂ ਦੀਆਂ ਆਦਤਾਂ, ਬਹੁਤ ਤਰ੍ਹਾਂ ਦੇ ਹੁਨਰ ਹੁੰਦੇ ਆ, ਪਰ ਕਿਤੇ ਨਾ ਕਿਤੇ ਪੂਰਾ ਪੰਜਾਬ ਹੱਕਾ ਬੱਕਾ ਇਸ ਬੰਦੇ ਨੂੰ ਦੇਖ ਕੇ। ਜੋ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਦੇਖ ਸਕਦੇ ਹੋ ਕਿ ਇੱਥੇ ਵੀ ਲੋਕ ਜਿਹੜੇ ਇਹਨਾਂ ਨੂੰ ਰੋਟੀ ਖਾਂਦੇ ਦੇਖ ਕੇ ਹੈਰਾਨ ਹੋ ਜਾਂਦੇ ਆ। ਬਹੁਤ ਸਾਰੀ ਭੀੜ ਆ ਸਾਡੇ ਕੋਲ ਜਮ੍ਹਾਂ ਹੋਈ, ਬੱਚੇ ਦੇਖਦੇ ਨੇ, ਬਜ਼ੁਰਗ ਦੇਖਦੇ ਨੇ।
ਦੇਖੀਆਂ ਜਾਂ ਦੁਨੀਆ ਨੇ ਪਤਾ ਹੀ ਹੈ ਸਾਰਿਆਂ ਨੂੰ।
ਬੱਚੇ ਦੇਖਦੇ ਨੇ, ਬਜ਼ੁਰਗ ਦੇਖਦੇ ਨੇ, ਕਿਤੇ ਵੀ ਇਹ ਜਾਂਦੇ ਨੇ ਤਾਂ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਨੂੰ ਦੇਖਣ ਦੇ ਲਈ ਖੜ ਜਾਂਦੇ ਨੇ ਕਿ ਇਹ ਕਿਵੇਂ ਦਾ ਬੰਦਾ ਹੈ। ਮਦਦ ਕਰਨ ਦੇ ਲਈ ਵੀ ਅੱਗੇ ਆਉਂਦੇ ਨੇ, ਰੋਟੀ ਦਾ ਵੀ ਪੂਰਾ ਇੰਤਜ਼ਾਮ ਕਰਦੇ ਨੇ। ਮਤਲਬ ਕੋਈ ਕਹਿੰਦਾ ਹੈ ਕਿ ਪੂਰੀ ਰੱਬੀ ਰੂਹ ਆ, ਕੋਈ ਕਹਿੰਦਾ ਹੈ ਮਸਤ ਹੈ, ਆਪਣੀ ਖੁਸ਼ੀ ਦੇ ਨਾਲ ਖਾ ਰਹੇ ਨੇ ਜੀ।
ਸਹੀ ਗੱਲ ਆ, ਮਸਤ ਆ, ਪਤਾ ਨਹੀਂ ਪਰਮਾਤਮਾ ਦੀ ਰੂਹ ਆ, ਛਕੀ ਜਾਂਦੇ ਆ, ਖਾਈ ਜਾਂਦੇ ਆ, ਕੋਈ ਕੋਈ ਇਦਾਂ ਨਹੀਂ ਹੈ।
ਕਹਿੰਦੀ ਆ ਦੁਨੀਆ ਕਹਿੰਦੀ, ਬੰਦੇ ਇਤਨੇ ਕਹਿੰਦੇ ਆ, ਦੇਵਤਾ ਜੀ ਵੀ ਕਹਿੰਦੇ ਆ, ਬਾਬਾ ਜੀ, ਸੰਤ ਜੀ, ਭਗਤ ਜੀ, ਭਗਤ ਜੀ ਵੀ ਕਹਿੰਦੇ, ਦਾਤਾ ਜੀ ਵੀ ਏਦਾਂ ਏਦਾਂ ਕਹਿੰਦੇ।
ਬਹਾਦਰ ਜੀ, ਹੋਰ ਵੀ ਤੁਹਾਨੂੰ ਮਦਦ ਦੀ ਲੋੜ ਆ?
ਮਦਦ ਤਾਂ ਹੈਗੀ ਆ, ਹੁਣ ਕੋਈ ਕਰਦੇ ਨਹੀਂ ਜਿਹੜੇ ਬਣਾ ਕੇ ਲਗਾਏ।
ਕਿੱਦਾਂ ਦੀ ਮਦਦ ਚਾਹੀਦੀ ਆ ਤੁਹਾਨੂੰ?
ਪੈਸੇ ਦੀ ਚਾਹੀਦੀ ਆ, ਇੱਕ ਮੋਬਾਈਲ ਹੈ ਨਹੀਂ ਮੇਰੇ ਕੋਲ, ਮੋਬਾਈਲ ਲੈ ਦੂੰ।
ਪੈਸਾ ਕੀ ਕਰਨਾ ਵਾ ਤੁਸੀਂ ਰੋਟੀ ਦੇ ਲਈ?
ਪੈਸਾ ਇੱਕ ਮੈਂ ਸਰਫ ਲੈਂਦਾ ਹੁੰਨਾ, ਇੱਕ ਟਿਸ਼ੂ ਪੇਪਰ ਜਾਂ ਲਿਫਾਫੇ, ਕੋਈ ਸਾਈਕਲ ਖਰਾਬ ਹੋ ਜਾਂਦਾ ਇੱਥੇ ਲੱਗ ਜਾਂਦੇ ਆ। ਪੈਸੇ ਦੀ ਤਾਂ ਲੋੜ ਹਰ ਇੱਕ ਬੰਦੇ ਨੂੰ, ਪੈਸੇ ਬਗੈਰ ਥੋੜਾ ਸਰਦਾ।
ਮਤਲਬ ਜ਼ਰੂਰੀ ਲੋੜਾਂ ਦੇ ਲਈ ਤੁਸੀਂ ਪੈਸੇ ਦੀ ਮਦਦ ਮੰਗ ਰਹੇ ਹੋ। ਕਿਤੇ ਕਿਸੇ ਮੁਕਾਬਲੇ ਦੇ ਵਿੱਚ ਵੀ ਗਏ ਹੋ ਜਿੱਦਾਂ ਤੁਸੀਂ ਹੁਣ ਵੀ?
ਜਿੰਨਿਆਂ ਨੇ ਬਣਾਈਆਂ ਕਹਿੰਦੇ ਵੱਧ ਤੋਂ ਵੱਧ ਤੁਹਾਡੀ ਹੈਲਪ ਕਰਾਵਾਂਗੇ, ਕੋਈ ਹੈਲਪ ਨਹੀਂ ਕਰਾਈ ਉਹਨੂੰ, ਆਪਣਾ ਮਤਲਬ ਕੱਢ ਕੇ ਅਗਲੇ ਚਲੇ ਗਏ। ਦੁਨੀਆ ਕਹਿੰਦੀ ਲੱਖਾਂ ਰੁਪਈਆ ਕਮਾ ਲਿਆ ਉਹਨੇ ਤੁਹਾਡੀ ਵੀਡੀਓ ਤੋਂ।
ਤੁਹਾਨੂੰ ਕਿਸੇ ਨੇ ਕੋਈ ਮੁਕਾਬਲੇ ਦੇ ਵਿੱਚ ਨਹੀਂ ਲੈ ਕੇ ਗਿਆ ਕਿ ਇੱਥੇ ਲੱਖਾਂ ਰੁਪਏ ਮਿਲਦੇ ਆ?
ਦਿੱਲੀ ਕਹਿੰਦੇ ਸੀ ਅਜੇ ਗਏ ਨਹੀਂ, ਅੱਧੇ ਕਾਹੇ ਮੰਗਦੇ ਆ ਪੰਜਾਹ ਹਜ਼ਾਰ ਦਿੱਲੀ ਜਿਹੜੇ ਲਿਜਾਂਦੇ।
ਕਿੰਨਾ ਕੁ ਟਾਈਮ ਲਾਉਂਦੇ ਹੋ ਤੁਸੀਂ ਰੋਟੀ ਖਾਣ ਦੇ ਲਈ?
ਲੱਗ ਜਾਂਦੇ ਦੋ ਘੰਟੇ।
ਤੁਹਾਨੂੰ ਲੱਗਦਾ ਕਿ ਮੁਕਾਬਲਿਆਂ ਦੇ ਵਿੱਚ ਥੋੜਾ ਜਲਦੀ ਚ ਖਾਣਾ ਹੁੰਦਾ, ਇਸ ਕਰਕੇ ਨਹੀਂ ਕੋਈ ਤੁਹਾਨੂੰ ਲੈ ਕੇ ਜਾਂਦਾ?
ਨਹੀਂ ਨਹੀਂ, ਉੱਦਾਂ ਅੱਧੇ ਕਾਹੇ ਮੰਗਦੇ ਆ। ਮੈਂ ਕਿਹਾ ਵੀਹ ਹਜ਼ਾਰ ਲੈ ਲਿਓ, ਫਿਰ ਮੰਨੇ ਨਹੀਂ।
ਕਹਿੰਦੇ ਮੁਕਾਬਲੇ ਦੇ ਵਿੱਚ ਜਲਦੀ ਖਾਣੀ ਹੁੰਦੀ ਹੈ, ਜੇ ਲੇਟ ਕਰੋਗੇ ਤਾਂ ਇਨਾਮ ਨਹੀਂ ਮਿਲਦਾ।
ਪੰਜਾਹ ਮਿੰਟ ਕਹਿੰਦੇ ਆ, ਪੰਜਾਹ ਮਿੰਟ ਦਿੱਤੇ ਉਹਨੂੰ। ਪੰਜਾਹ ਮਿੰਟਾਂ 'ਚ ਖਾਣੇ ਆ ਪਰੌਂਠੇ। ਆ ਫੜੀ ਹੱਥ ਨੂੰ ਭਾਰਾ ਥੋੜੀ ਥੋੜੀ ਚੱਕਣੀ ਚਾਹੀਦੀ ਹੈ, ਭਾਰਾ ਹੱਥ ਦੁਖਣ ਲੱਗ ਪੈਂਦਾ।
ਸੁੱਕੇ ਪ੍ਰਸ਼ਾਦੇ ਖਾਣਾ ਜ਼ਿਆਦਾ ਤੁਸੀਂ ਪਸੰਦ ਕਰਦੇ ਹੋ?
ਹਾਂਜੀ ਹਾਂਜੀ, ਸੁੱਕੇ ਹੀ ਖਾਈਦੇ ਆ।
ਤਲੀ ਚੀਜ਼ ਨੁਕਸਾਨ ਕਰਦੀ ਆ।
ਹਾਂ, ਚਲਿਓ ਨਹੀਂ, ਚਾਹ ਵੀ ਛੱਡੀਓ ਕਈ ਸਾਲ ਹੋ ਗਏ, ਖਾਏ ਨਹੀਂ ਹੁੰਦੀ ਤਲੀਓ। ਇੱਕ ਗਲਾਸ ਲਿਆਈ ਖਾਲੀ ਕਈ ਉਹਨੇ ਤਿੰਨ ਬਾਲਟੀਆਂ।
ਪਾਣੀ ਕਿੰਨਾ ਕੁ, ਤਿੰਨ ਬਾਲਟੀਆਂ ਪੀ ਲੈਂਦੇ ਹੋ?
ਗਰਮੀਆਂ ਨੂੰ ਤਿੰਨ, ਹੁਣ ਤਾਂ ਦੋ ਬਾਲਟੀਆਂ।
ਪਾਣੀ ਵੀ ਇੱਕੋ ਟਾਈਮ ਤੇ ਪੀਂਦੇ ਹੋ?
ਨਹੀਂ, ਰੋਟੀ ਖਾ ਕੇ ਬਾਅਦ ਚ ਵੀ ਪੀ ਲਈਦਾ, ਸਵੇਰ ਨੂੰ ਉੱਠ ਕੇ ਪਾਣੀ ਪੀਦਾ ਬਾਲਟੀ।
ਦੇਖ ਸਕਦੇ ਹੋ, ਬਿਲਕੁਲ ਅਸੀਂ ਵੀ ਹੈਰਾਨ ਆ ਕਿ ਸਵੇਰੇ ਸ਼ਾਮ ਬਾਲਟੀਆਂ ਭਰ ਕੇ ਪਾਣੀ ਵੀ ਪੀਂਦੇ ਆ ਤੇ ਇੰਨੇ ਪ੍ਰਸ਼ਾਦੇ ਸਾਡੇ ਸਾਹਮਣੇ ਹੀ ਖਾ ਰਹੇ ਆ। ਬਿਲਕੁਲ ਲਾਈਵ ਵੀਡੀਓ ਆ। ਤੁਸੀਂ ਇਸ ਬੰਦੇ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ? ਮਦਦ ਮੰਗ ਰਹੇ ਨੇ ਕਿ ਮੈਨੂੰ ਕੋਈ ਵੱਡੀ ਮਦਦ ਨਹੀਂ ਚਾਹੀਦੀ, ਮੇਰੇ ਘਰ ਦਾ ਗੁਜ਼ਾਰਾ, ਮੇਰੀ ਸਾਈਕਲ ਦਾ ਇੰਤਜ਼ਾਮ ਜਾਂ ਕੁਝ ਵੀ, ਮੈਂ ਅ, ਮੇਰੇ ਕੱਪੜੇ ਧੋਣ ਦਾ ਇੰਤਜ਼ਾਮ, ਐਨੀ ਕੁ ਵੀ ਅਗਰ ਮੈਨੂੰ ਪੈਸੇ ਦੀ ਮਦਦ ਹੋ ਜਾਵੇ ਤਾਂ ਮੇਰੇ ਲਈ ਬਹੁਤ ਹੈ। ਸੋ ਅੱਜ ਤੁਹਾਨੂੰ ਅਜਿਹੇ ਸ਼ਖਸ ਦੇ ਨਾਲ ਮਿਲਵਾਇਆ ਹੈ। ਹੋਪ ਸੋ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਤੁਹਾਨੂੰ ਦਿਖਾਵਾਂਗੇ। ਪਰ ਇਸ ਬੰਦੇ ਦੀ ਖਾਸ ਗੱਲ ਕਿ ਇੱਕ ਟਾਈਮ ਤੇ ਇੰਨੀਆਂ ਰੋਟੀਆਂ ਖਾਣਾ, ਬਾਲਟੀ ਭਰ ਪਾਣੀ ਪੀਣਾ, ਉੱਨੀ ਉੱਨੀ ਕਿਲੋ ਮੀਟ ਖਾ ਜਾਣਾ, ਥਾਲ ਭਰ ਜਲੇਬੀਆਂ ਖਾਣੀਆਂ, ਸ਼ਾਇਦ ਹੀ ਤੁਸੀਂ ਇੱਕ ਅਜਿਹਾ ਇਨਸਾਨ ਦੇਖਿਆ ਹੋਵੇ। ਇਸ ਇਨਸਾਨ ਨੂੰ ਚਾਹੀਦੀ ਆ ਸਿਰਫ ਉਸ ਦੀ ਜ਼ਿੰਦਗੀ ਜਿਊਣ ਦੇ ਲਈ ਥੋੜੀ ਜਿਹੀ ਮਦਦ। ਸੋ ਤੁਸੀਂ ਅੱਗੇ ਆ ਸਕਦੇ ਹੋ, ਵੀਡੀਓ ਸ਼ੇਅਰ ਜ਼ਰੂਰ ਕਰਨਾ। ਇੱਥੇ ਅਸੀਂ ਆਪਣੀ ਵੀਡੀਓ the and ਕਰਦੇ ਹਾਂ। ਕੀ ਕਹਿਣਾ ਚਾਹੋਗੇ ਇਸ ਬੰਦੇ ਨੂੰ ਦੇਖ ਕੇ, ਇਸ ਦਾ ਇਸ ਹੁਨਰ ਨੂੰ ਦੇਖ ਕੇ? ਪ੍ਰਤੀਕਿਰਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ।